ਫਸ ਗਿਆ ਆ। ਮੋਦੀ ਦੀ ਸੁਰੱਖਿਆ ਦੇ ਮਾਮਲੇ 'ਚ ਜਿਹੜਾ ਪੱਚੀ ਕਿਸਾਨਾਂ ਖਿਲਾਫ ਜਾਰੀ ਹੋਏ ਗ੍ਰਿਫਤਾਰੀ ਵਾਰੰਟ, ਗੱਲ ਸਿਰਫ ਗ੍ਰਿਫਤਾਰੀ ਵਾਰੰਟਾਂ ਦੀ ਨਹੀਂ ਗੀ, ਸਾਰੀ ਗੇਮ ਆ ਕਿਹੜੇ ਬੰਨੇ ਨੂੰ ਜਾ ਰਹੀ ਆ। ਜਿੱਦਾਂ ਆਰਐਸਐਸ ਦੀ ਗੇਮ ਆ ਇਹ ਪੂਰੀ। ਦਿੱਲੀ ਵਾਲੇ ਜਿਹੜੇ ਆ ਬੈਠੇ, ਉਹ ਭਗਵੰਤ ਮਾਨ ਨੂੰ ਹੌਲੀ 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 ਜਿੱਦਾਂ ਮਿੱਠੀ ਜ਼ਹਿਰ ਦਿੱਤੀ ਜਾਂਦੀ ਆ, ਉਦਾਂ ਦੀ ਦੇ ਰਿਹਾ। ਭਗਵੰਤ ਮਾਨ ਜਾਂ ਸਮਝ ਨਹੀਂ ਰਿਹਾ, ਜਾਂ ਉਹਨਾਂ ਦੀਆਂ ਚਾਲਾਂ ਤੋਂ ਅਣਜਾਣ ਆ, ਜਾਂ ਉਹਨੂੰ ਪਤਾ ਨਹੀਂਗਾ। ਇੱਕ ਨਾਅਰਾ ਦਿੱਤਾ ਸੀਗਾ ਭਗਵੰਤ ਮਾਨ ਨੇ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਪਰ ਹੁਣ ਇਹੀ ਨਾ ਕੰਮ ਹੋ ਜਾਵੇ, ਇਲੈਕਸ਼ਨ ਮੁੜ ਕੇ ਆ ਜਾਣੇ ਤੇ ਡਲਿਆਂ ਦਾ ਪਤਾ ਹੀ ਨਾ ਲੱਗੇ ਕਿਹੜੇ ਬੰਨੇ ਕਿਹਦੇ ਪੈਣ ਡਈਆਂ। ਜੇ ਹਾਲੇ ਵੀ ਨਾ ਸੰਭਲਿਆ, ਆ ਜਿਹੜੇ ਪੱਚੀ ਕਿਸਾਨਾਂ ਦੇ ਵਾਰੰਟ ਨਿਕਲੇ ਆ, ਇਹਨੇ ਧੂੰਆਂ ਕੱਢ ਦੇਣਾ। ਕਿਸਾਨੀ ਸੰਘਰਸ਼ ਅੱਗੇ ਸਿਖਰਾਂ ਤੇ ਆ, ਹੁਣ ਇਹ ਕੰਮ ਸ਼ੁਰੂ ਹੋ ਗਿਆ। ਉੱਧਰ ਜਿਹੜੇ ਕਿਸਾਨ ਆ ਉਹ ਮਰਨ ਵਰਤ ਤੇ ਬੈਠੇ, ਹਰਿਆਣਾ ਵਾਲੇ ਕਿਸਾਨ ਵੀ ਨਾਲ ਸਾਥ ਦੇ ਰਹੇ ਆ। ਕੀ ਕਹਿਣਾ ਚਾਹੁੰਦੇ ਢਿੱਲੋਂ ਸਾਹਿਬ ਸਾਰੀ ਗੇਮ ਬਾਰੇ?
ਦੇਖੋ, ਗੱਲ ਇਹ ਹੈ ਕਿ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਜਦੋਂ ਪ੍ਰਧਾਨ ਮੰਤਰੀ ਸਾਡੇ ਪੰਜਾਬ ਸੂਬੇ ਦੇ ਵਿੱਚ ਆਏ ਹੈ, ਮੌਸਮ ਖਰਾਬ ਸੀ, ਹੈਲੀਕਾਪਟਰ ਜਾ ਨਹੀਂ ਸਕਦਾ ਸੀ ਬਠਿੰਡਾ ਤੋਂ, ਤੇ ਉਹ ਉਸ ਵੇਲੇ ਫਿਰ ਸੜਕੀ ਰਸਤੇ ਦੇ ਰਾਹੀਂ ਫਿਰੋਜ਼ਪੁਰ ਨੂੰ ਜਾ ਰਹੇ ਸੀ।
ਜੀ, ਜੀ।
ਅਗਾਂਹ ਆਪਾਂ ਨੂੰ ਪਤਾ ਵੀ ਕਿਸਾਨ ਉੱਥੇ ਧਰਨਿਆਂ ਤੇ ਬੈਠੇ ਸੀਗੇ, ਅੰਦੋਲਨ ਉਹਨਾਂ ਦਾ ਹੋਰ ਸੀ, ਇੱਧਰ ਤਾਂ ਕੋਈ ਲਾਗਾ ਦੇ ਹੀ ਨਹੀਂ ਸੀ।
ਹੂੰ ਹੂੰ
ਉਸੇ ਸਮੇਂ ਦੌਰਾਨ ਹੀ ਭਾਰਤੀ ਜਨਤਾ ਪਾਰਟੀ ਦੀ ਕਿਉਂਕਿ ਰੈਲੀ ਵੀ ਰੱਖੀ ਹੋਈ ਸੀ ਉੱਥੇ, ਪ੍ਰਧਾਨ ਮੰਤਰੀ ਦੇ ਦੋ ਪ੍ਰੋਗਰਾਮ ਸੀ।
ਹੂੰ ਹੂੰ
ਇੱਕ ਪ੍ਰੋਗਰਾਮ ਸੀ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਹੋਰਾਂ ਦੀ ਜਿੱਥੇ ਯਾਦਗਾਰ ਬਣੀ ਹੈ, ਸਮਾਰਕ ਬਣੇ, ਉੱਥੇ ਇਹਨਾਂ ਨੇ ਨਤਮਸਤਕ ਹੋਣਾ ਸੀ, ਕੁਝ ਪ੍ਰੋਜੈਕਟ ਜਿਹੜੇ ਹੈਗੇ ਆ ਉਹਨਾਂ ਦਾ ਐਲਾਨ ਕਰਨਾ ਸੀ ਜਾਂ ਉਹਨਾਂ ਦਾ ਨੀਂਹ ਪੱਥਰ ਰੱਖਣਾ ਸੀ, ਤੇ ਉਹ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਰੈਲੀ ਨੂੰ ਐਡਰੈਸ ਕਰਨਾ ਸੀ।
ਹੂੰ ਜੀ, ਹੂੰ ਹੂੰ
ਉਹ ਰੈਲੀ ਦੇ ਲਈ ਜਿਹੜੀਆਂ ਬੱਸਾਂ ਜਾ ਰਹੀਆਂ ਸੀ, ਉਹਨਾਂ ਬੱਸਾਂ 'ਚ ਭਾਰਤੀ ਜਨਤਾ ਪਾਰਟੀ ਦੇ ਵਰਕਰ ਸੀ, ਝੰਡੇ ਲੱਗੇ ਹੋਏ ਸੀ ਭਾਰਤੀ ਜਨਤਾ ਪਾਰਟੀ ਦੇ।
ਜੀ।
ਤੇ ਉਹਨਾਂ ਦਿਨਾਂ 'ਚ ਆਪਾਂ ਜਾਣਦੇ ਕਿ ਕਿਸਾਨ ਅੰਦੋਲਨ ਸਿਖਰ ਤੇ ਸੀ।
ਜੀ।
ਇੱਕ ਪਾਸੇ ਦਿੱਲੀ ਦੇ ਵਿੱਚ ਬੈਠੇ ਸੀ ਲੋਕ, ਦੂਜੇ ਪਾਸੇ ਜਿਹੜੇ ਹੈਗੇ ਉਹ ਵੱਖ-ਵੱਖ ਡਿਪਟੀ ਕਮਿਸ਼ਨਰਾਂ ਨੂੰ ਆਪੋ ਆਪਣੇ ਮੈਮੋਰੰਡਮ ਦਿੰਦੇ ਸੀ।
ਹੂੰ ਹੂੰ
ਫਿਰੋਜ਼ਪੁਰ ਦੇ ਵਿੱਚ ਜਿਹੜਾ ਜੀਰੇ ਦਾ ਇਲਾਕਾ, ਇਸ ਇਲਾਕੇ ਦੇ ਵਿੱਚ ਬੀਕੇਯੂ ਕ੍ਰਾਂਤੀਕਾਰੀ, ਜਿਹਦਾ ਸੂਬਾਈ ਲੀਡਰ ਸਭ ਤੋਂ ਵੱਡਾ ਸੁਰਜੀਤ ਸਿੰਘ ਫੂਲ ਹੈ, ਇਹਨਾਂ ਦਾ ਦਬਦਬਾ ਕਾਫੀ ਹੈ।
ਜੀ, ਹੂੰ ਹੂੰ
ਇਹ ਜਥੇਬੰਦੀ ਥੋੜੀ ਜਿਹੀ ਸਖਤ ਵੀ ਹੈ ਦੂਜੀਆਂ ਨਾਲੋਂ, ਮਤਲਬ ਇਹ ਵੀ ਦਸ ਪੰਜਾਹ ਲੈਣ ਨੂੰ ਤਿਆਰ ਹੀ ਰਹਿੰਦੇ ਹੈ।
ਜੀ, ਹੂੰ ਹੂੰ
ਇਹਨਾਂ ਦੇ ਇੱਕ ਆਗੂ ਹੈ ਸ਼ਾਇਦ ਬਲਦੇਵ ਸਿੰਘ ਜੀਰਾ ਉਹਨਾਂ ਦਾ ਨਾਂ ਹੈ। ਉਹਨਾਂ ਦੀ ਅਗਵਾਈ ਦੇ ਵਿੱਚ ਲੋਕ ਜਦੋਂ ਡਿਪਟੀ ਕਮਿਸ਼ਨਰ ਨੂੰ ਮੈਮੋਰੰਡਮ ਦੇ ਕੇ ਆ ਰਹੇ ਸੀ ਜਾਂ ਦੇਣ ਜਾਂਦੇ ਸੀ, ਠੀਕ ਉਸੇ ਵੇਲੇ ਉਹਨਾਂ ਬੱਸਾਂ ਦੇ ਨਾਲ ਇਹਨਾਂ ਦਾ ਸਾਹਮਣਾ ਹੁੰਦਾ ਹੈ ਤੇ ਇਹਨਾਂ ਨੇ ਬੱਸਾਂ ਨੂੰ ਰੋਕਣਾ ਸ਼ੁਰੂ ਕਰਤਾ ਵੀ ਅਸੀਂ ਨਹੀਂ ਰੈਲੀ 'ਚ ਜਾਣ ਦਿੰਦੇ, ਤੁਸੀਂ ਸਾਡੀਆਂ ਮੰਗਾਂ ਨਹੀਂ ਤੁਹਾਡੀ ਸਰਕਾਰ ਮੰਨਦੀ ਤੇ ਅਸੀਂ ਤੇ ਪ੍ਰਧਾਨ ਮੰਤਰੀ ਦਾ ਪ੍ਰੋਗਰਾਮ ਕਿਵੇਂ ਸਫਲ ਹੋਣ ਦੇ ਦਿਆਂਗੇ।
ਹੂੰ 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 ਜੀ।
ਉਸੇ ਸਮੇਂ ਦੌਰਾਨ ਪ੍ਰਧਾਨ ਮੰਤਰੀ ਦਾ ਕਾਫਲਾ ਪਿਆਰਿਆਣਾ ਪੁਲ ਹੈ ਜੀ ਉੱਥੇ ਸੜਕ ਦੇ ਉੱਪਰ ਹੈ, ਜੀਟੀ ਰੋਡ ਜਿਹੜੀ ਹੈਗੀ ਵੱਡਾ ਹਾਈਵੇ ਬਣਿਆ ਹੋਇਆ ਉਹਦੇ ਤੇ, ਉਹ ਪਿਆਰਿਆਣੇ ਦੇ ਪੁਲ ਦੇ ਉੱਤੇ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ, ਇਹਨਾਂ ਨੇ ਆਪਣਾ ਕਾਫਲਾ ਉੱਥੇ ਰੋਕ ਲਿਆ।
ਹੂੰ ਹੂੰ ਜੀ,
ਹਾਰਡਲੀ ਮੇਰੇ ਖਿਆਲ ਦਸ ਪੰਦਰਾਂ ਮਿੰਟ ਉੱਥੇ ਖੜੇ।
ਹੂੰ ਹੂੰ
ਪ੍ਰਧਾਨ ਮੰਤਰੀ ਸਾਹਿਬ ਦੇ ਤੁਸੀਂ ਦੇਖਿਆ ਹੋਣਾ ਹੈ, ਉਹਨਾਂ ਦੇ ਮਾਸਕ ਲੱਗਿਆ ਹੋਇਆ ਸੀ, ਉਹਨਾਂ ਦੇ ਜਿਹੜੇ ਅੰਗ ਰੱਖਿਅਕ ਸੀ, ਮਾਸਕ ਉਹਨਾਂ ਦੇ ਵੀ ਲੱਗਿਆ ਹੋਇਆ ਸੀ। ਪੰਦਰਾਂ ਵੀਹ ਮਿੰਟਾਂ ਦੀ ਸੋਚ ਵਿਚਾਰ ਤੋਂ ਬਾਅਦ ਉਹ ਆਪਣਾ ਵਾਪਸ ਬਠਿੰਡੇ ਨੂੰ ਚੱਲ ਪਏ।
ਹੂੰ
ਔਰ ਨੈਕਸਟ ਡੇ ਜਿਹੜੀ ਹੈਗੀ ਹੈ, ਉਸ ਵੇਲੇ ਦੀ ਸਰਕਾਰ ਨੇ ਇੱਕ ਐਫ ਆਈ ਆਰ ਦਰਜ ਕਰ ਲਈ ਆਈ ਪੀ ਸੀ ਦੀ ਧਾਰਾ ਦੋ ਸੌ ਤਿਰਾਸੀ ਦੇ ਤਹਿਤ।
ਹੂੰ ਹੂੰ
ਇਹ ਦੋ ਸੌ ਤਿਰਾਸੀ ਇੱਕ ਸਧਾਰਨ ਜਿਹੀ ਧਾਰਾ ਹੈ, ਬੇਲੇਬਲ ਅਫੈਂਸ ਹੈ ਕਿ ਕਿਸੇ ਰਸਤਾ ਰੋਕ ਕੇ ਕਿਸੇ ਦੀ ਆਉਣ ਆਵਾਜਾਈ ਦੇ ਵਿੱਚ ਵਿਘਨ ਪਾਇਆ।
ਹੂੰ
ਇਹ ਤੋਂ ਵੱਧ ਨਹੀਂ ਸੀ।
ਹੂੰ ਜੀ।
ਉਹ ਤੋਂ ਬਾਅਦ ਫਿਰ ਇਹ ਮਾਮਲਾ ਆਪਾਂ ਕੱਲ੍ਹ ਵੀ ਡਿਸਕਸ ਕੀਤਾ ਸੀ ਵੀ ਬੜਾ ਲੰਬਾ ਚੱਲਿਆ ਸੀ। ਹਾਈ ਕੋਰਟ ਆ ਸੁਪਰੀਮ ਕੋਰਟ ਦੀ ਜੱਜ ਇੰਦੂ ਮਲਹੋਤਰਾ ਜਿਹੜੀ ਰਿਟਾਇਰ ਹੋ ਚੁੱਕੀ ਸੀ, ਉਹਦੀ ਅਗਵਾਈ ਦੇ ਵਿੱਚ ਕਮੇਟੀ ਬਣੀ ਜਿਹਦੇ ਵਿੱਚ ਬੜੇ ਵੱਡੇ ਵੱਡੇ ਅਫਸਰ ਪਾਏ ਸੀ ਤੇ ਉਹਨਾਂ ਨੇ ਫਿਰ ਇੱਕ ਜਾਂਚ ਕੀਤੀ ਤੇ ਰਿਪੋਰਟ ਉਹਨਾਂ ਨੇ ਆਪਣੀ ਜਿਹੜੀ ਹੈ ਵੱਖ-ਵੱਖ ਜਿਹੜੇ ਸੰਬੰਧਿਤ ਅਧਿਕਾਰੀ ਸੀ ਜਾਂ ਸਰਕਾਰਾਂ ਸੀ ਉਹਨਾਂ ਨੂੰ ਸੌਂਪਤੀ।
ਹੂੰ ਹੂੰ ਜੀ।
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਉਸ ਰਿਪੋਰਟ ਦੇ ਵਿੱਚ ਕੀ ਕੁਝ ਲਿਖਿਆ ਹੋਇਆ।
ਜੀ।
ਉਸ ਰਿਪੋਰਟ ਦੇ ਵਿੱਚ ਇਕੱਲਾ ਕਿਸਾਨਾਂ ਨੂੰ ਦੋਸ਼ੀ ਨਹੀਂ ਠਹਿਰਾਇਆ, ਉਹਦੇ ਵਿੱਚ ਉਹਨਾਂ ਨੇ ਦੋਸ਼ੀ ਠਹਿਰਾਇਆ ਪ੍ਰਬੰਧ ਕਰਨ ਵਾਲੇ ਪ੍ਰਬੰਧਕਾਂ ਨੂੰ।
ਹੂੰ ਹੂੰ ਜੀ।
ਹੁਣ ਪ੍ਰਾਈਮ ਮਿਨਿਸਟਰ ਨੇ ਕਿਸੇ ਸੂਬੇ ਦੇ ਵਿੱਚ ਆਉਣਾ ਹੈ ਤੇ ਸਭ ਤੋਂ ਵੱਡਾ ਪ੍ਰਬੰਧਕ ਉਹਨਾਂ ਦਾ ਕੌਣ ਹੁੰਦਾ ਜੀ?
ਹੂੰ ਹੂੰ
ਉਹ ਹੁੰਦਾ ਸੂਬੇ ਦਾ ਚੀਫ ਸੈਕਟਰੀ।
ਜੀ।
ਉਹਨਾਂ ਦਿਨਾਂ 'ਚ ਸਾਡੇ ਚੀਫ ਸੈਕਟਰੀ ਅਨੁਰੁੱਧ ਤਿਵਾੜੀ ਸੀ ਇੱਥੇ, ਉਹ ਚੀਫ ਸੈਕਟਰੀ ਸੀ, ਲੇਕਿਨ ਇਸੇ ਸਮੇਂ ਦੌਰਾਨ ਉਹ ਬਿਮਾਰ ਹੋ ਗਏ ਸੀ, ਕਰੋਨਾ ਹੋ ਗਿਆ ਸੀ ਸ਼ਾਇਦ, ਤੇ ਉਹ ਮੀਟਿੰਗ ਦੇ ਵਿੱਚ ਨਹੀਂ ਸੀ ਆਏ।
ਹੂੰ ਹੂੰ ਜੀ।
ਥੋੜਾ ਜਿਹਾ ਉਹਨਾਂ ਨੂੰ ਇਹ ਮਿਲ ਗਿਆ ਸੀ, ਆਪਾਂ ਕਹਿ ਸਕਦੇ ਹਾਂ ਇੱਕ ਕਿਸਮ ਦੀ ਰਿਲੀਫ ਮਿਲ ਗਈ ਵੀ ਉਹ ਤਾਂ ਹੈ ਹੀ ਨਹੀਂ ਸੀ, ਪਰ ਪ੍ਰਬੰਧ ਤਾਂ ਉਹਨਾਂ ਦੀ ਨਿਗਰਾਨੀ ਥੱਲੇ ਹੋਏ ਸੀ।
ਹੂੰ ਹੂੰ ਜੀ। ਹੂੰ ਹੂੰ
ਸਿਕਿਉਰਿਟੀ ਦਾ ਜ਼ਿੰਮਾ ਜਿਹੜਾ ਹੈਗਾ ਉਹ ਪੁਲਿਸ ਦੇ ਉੱਤੇ ਹੁੰਦਾ ਹੈ ਤੇ ਪੁਲਿਸ ਦੇ ਡੀਜੀਪੀ ਵੀ ਲਾਏ ਹੋਏ ਸੀ, ਉਹ ਵੀ ਲੱਗੇ ਹੋਏ ਸੀ, ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈ।
ਜੀ।
ਕਾਫੀ ਅਮਲਾ ਫੈਲਾ ਹੋਰ ਸੀ, ਡੀਆਈਜੀ, ਆਈਜੀ, ਪਤਾ ਨਹੀਂ ਕੀ ਕੁਛ, ਕਿੰਨੇ ਐਸਪੀ ਵਗੈਰਾ ਸਾਰੇ ਕੁਛ ਹੋਈ ਸੀ।
ਜੀ।
ਜਿਹੜੀ ਇੰਦੂ ਮਲਹੋਤਰਾ ਕਮੇਟੀ ਦੀ ਰਿਪੋਰਟ ਹੈ, ਉਸ ਰਿਪੋਰਟ ਦੇ ਵਿੱਚ ਇਹਨਾਂ ਸਾਰਿਆਂ ਨੂੰ ਦੋਸ਼ੀ ਠਹਿਰਾਇਆ ਗਿਆ, ਵੱਡੇ ਵੱਡੇ ਅਫਸਰਾਂ ਦਾ ਨਾਂ ਲਿਆ ਗਿਆ।
ਹੂੰ ਹੂੰ ਜੀ। ਹੂੰ ਹੂੰ
ਹੁਣ ਤੱਕ ਜਿੰਨੇ ਕੁ ਬੰਦੇ ਜਿਹੜੇ ਐ ਸਸਪੈਂਡ ਕੀਤੇ ਇਹਨਾਂ ਨੇ, ਕੋਈ ਸਬ ਇੰਸਪੈਕਟਰ ਕਰਤਾ, ਕੋਈ ਏਐਸਆਈ ਕਰਤਾ, ਉਹ ਸਭ ਤੋਂ ਵੱਡਾ ਬੰਦਾ ਇੱਕ ਐਸਪੀ ਹੈ ਗੁਰਬਿੰਦਰ ਸਿੰਘ ਸੰਘਾ।
ਹੂੰ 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 ਹੂੰ
ਉਹਨਾਂ ਦੇ ਨਾਲ ਫਿਰੋਜ਼ਪੁਰ ਲੱਗਿਆ ਹੁੰਦਾ ਸੀ ਤੇ ਸਾਡੇ ਇੱਥੇ ਬਠਿੰਡਾ ਹੀ ਤਾਇਨਾਤ ਸੀ ਜਦੋਂ ਉਹਨੂੰ ਸਸਪੈਂਡ ਕਰਤਾ।
ਜੀ।
ਬਾਕੀ ਨਾ ਕਿਸੇ ਨੇ ਡੀਆਈਜੀ ਨੂੰ ਬੁਲਾਇਆ, ਨਾ ਕਿਸੇ ਨੇ ਆਈਜੀ ਨੂੰ ਬੁਲਾਇਆ, ਨਾ ਏਡੀਆਈ ਏਡੀਜੀਪੀ ਨੂੰ, ਨਾ ਡੀਜੀਪੀ ਨੂੰ, ਨਾ ਚੀਫ ਸੈਕਟਰੀ ਨੂੰ, ਸਭ ਨੂੰ ਛੱਡਤਾ।
ਜੀ। ਹੂੰ ਹੂੰ
ਸਵਾਲ ਇਹ ਪੈਦਾ ਹੁੰਦਾ ਹੈ ਕਿ ਜਿਹੜੀ ਸਭ ਤੋਂ ਛੋਟੀ ਮੱਛੀ ਹੈ ਉਹਨੂੰ ਜਾਲ 'ਚ ਕਿਉਂ ਫਸਾਇਆ ਜਾਂਦਾ ਹੈ, ਜਾਂ ਆਮ ਲੋਕਾਂ ਨੂੰ ਜਾਲ 'ਚ ਕਿਉਂ ਫਸਾਇਆ ਜਾਂਦਾ, ਜਿਹੜੇ ਲੋਕ ਦੋ ਦੋ ਢਾਈ ਢਾਈ ਲੱਖ ਰੁਪਇਆ ਤਨਖਾਹਾਂ ਲੈਂਦੇ ਆ, ਜਿਨ੍ਹਾਂ ਦੇ ਕੋਲ ਇੰਨਾ ਅਮਲਾ ਫੈਲਾ, ਜਿਨ੍ਹਾਂ ਦੇ ਕੋਲ ਗੱਡੀਆਂ ਦੀ ਬਹੁਤਾਤ ਹੈ, ਜਿਨ੍ਹਾਂ ਨੂੰ ਹਰ ਕਿਸਮ ਦੀਆਂ ਸਹੂਲਤਾਂ ਮਿਲਦੀਆਂ, ਉਹ ਰਾਜ ਕਰਦੇ ਆ ਇੱਥੇ ਬਗੈਰ ਇਲੈਕਸ਼ਨ ਲੜਿਆ ਤੋਂ, ਬਗੈਰ ਕੋਈ ਐਮਐਲਏ ਐਮਪੀ ਬਣੇ ਤੋਂ ਰਾਜ ਕਰਦੇ ਆ।
ਹੂੰ ਜੀ। ਹੂੰ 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 ਹੂੰ
ਔਰ ਆਹ ਜਿਹੜੀਆਂ ਸਰਕਾਰਾਂ ਆਪਾਂ ਚੁਣਦੇ ਹਾਂ, ਚਾਹੇ ਭਗਵੰਤ ਮਾਨ ਦੀ ਸਰਕਾਰ ਹੋਵੇ ਜਾਂ ਕੈਪਟਨ ਅਮਰਿੰਦਰ ਸਿੰਘ ਦੀ, ਸੁਖਬੀਰ ਬਾਦਲ ਦੀ, ਇਹ ਕੱਚੀਆਂ ਸਰਕਾਰਾਂ ਹੁੰਦੀਆਂ।
ਜੀ। ਹੂੰ ਹੂੰ
ਪੱਕੀ ਸਰਕਾਰ ਤਾਂ ਜਿਹੜੀ ਬਿਊਰੋਕ੍ਰੇਸੀ ਹੁੰਦੀ ਹੈ ਜਿਹਨੇ ਸੱਠ ਸਾਲ ਦੀ ਉਮਰ 'ਚ ਰਿਟਾਇਰ ਹੋਣਾ।
ਜੀ।
ਆਈਏਐਸ ਤੇ ਆਈਪੀਐਸ ਜਿਹੜੀ ਹੈਗੀ ਹੈ, ਇਹ ਕਾਡਰ ਜਿਹੜਾ ਚੰਦੀ ਸਾਹਿਬ, ਇਹ ਕੇਂਦਰੀ ਕਾਡਰ ਹੈ।
ਹੂੰ ਹੂੰ
ਪੰਜਾਬ ਦੇ ਵਿੱਚ ਇਹ ਰਿਟਾਇਰਮੈਂਟ ਦੀ ਜਿਹੜੀ ਉਮਰ ਹੈ ਉਹ ਅਠਵੰਜਾ ਸਾਲ ਹੈ।
ਜੀ।
ਹਾਂ, ਜੇ ਕੋਈ ਕਲਾਸ ਫੋਰ ਆ, ਉਹਦੀ ਸੱਠ ਸਾਲ ਆ ਵੀ ਉਹਨੇ ਕਿਹੜਾ ਕੋਈ ਹੋਰ ਕਰਨਾ ਹੈ। ਕਹਿੰਦੇ ਆ ਵੀ ਅਠਵੰਜਾ ਸਾਲ ਤੱਕ ਬੰਦੇ ਦਾ ਦਿਮਾਗ ਕੰਮ ਕਰਦਾ ਹੈ, ਲੇਕਿਨ ਕੇਂਦਰ ਦੇ ਵਿੱਚ ਇਹ ਜਿਹੜੀ ਹੈਗੀ ਹੈ ਉਹ ਸੱਠ ਸਾਲ ਤੱਕ ਹੈ।
ਹੂੰ ਹੂੰ
ਜਿਹੜਾ ਬੰਦਾ ਬਾਈ ਤੇਈ ਸਾਲ ਦੀ ਉਮਰ 'ਚ ਆਈਏਐਸ ਜਾਂ ਆਈਪੀਐਸ ਭਰਤੀ ਹੋ ਗਿਆ, ਸੱਠ ਸਾਲ ਤੱਕ ਤੁਸੀਂ ਇਹ ਅੰਦਾਜ਼ਾ ਲਾਓ ਵੀ ਉਹਨੇ ਸੰਤਾਲੀ ਅਠਤਾਲੀ ਸਾਲ, ਸੈਂਤੀ ਅਠੱਤੀ ਸਾਲ ਉਸ ਬੰਦੇ ਨੇ ਰਾਜ ਕਰਨਾ ਹੁੰਦਾ ਹੈ।
ਜੀ।
ਇਹ ਰਾਜ ਕਰਨ ਵਾਲੇ ਲੋਕ ਜੇ ਕੁਤਾਹੀ ਕਰਦੇ ਆ, ਇਹਨਾਂ ਦੀ ਅਗਵਾਈ ਦੇ ਵਿੱਚ ਕੋਈ ਕਮੀ ਰਹਿੰਦੀ ਹੈ ਤੇ ਕਾਰਵਾਈ ਇਹਨਾਂ ਦੇ ਖਿਲਾਫ ਹੋਣੀ ਚਾਹੀਦੀ ਹੈ।
ਹੂੰ
ਵਾਰ-ਵਾਰ ਛੋਟੇ ਬੰਦਿਆਂ ਤੇ ਕਾਰਵਾਈ ਕਿਉਂ ਹੋਣੀ ਚਾਹੀਦੀ ਹੈ? ਉਹ ਕਾਰਵਾਈ ਉੱਥੇ ਰੁਕੀ ਪਈ ਹੈ। ਹੁਣ ਮਾਮਲਾ ਇਹ ਆ ਗਿਆ ਕਿ ਫਿਰ ਇਹਨਾਂ ਨੇ, ਸਾਡੀ ਪੰਜਾਬ ਸਰਕਾਰ ਦੀ ਮੈਂ ਕਹੂੰਗਾ ਇਹ ਗਲਤੀ ਹੈ, ਦੋ ਸੌ ਤਿਰਾਸੀ ਇਹ ਧਾਰਾ ਜਿਹੜੀ ਪਹਿਲਾਂ ਲੱਗੀ ਹੋਈ ਸੀ, ਮੁੜ ਕੇ ਇਹਨਾਂ ਨੇ ਉਹਦੇ ਵਾਧਾ ਕਰਤਾ, ਉਹਦੇ ਵਿੱਚ ਕੁਝ ਹੋਰ ਧਾਰਾਵਾਂ ਵੀ ਲਾਤੀਆਂ, ਲੇਕਿਨ ਜਿਹੜੀ ਸਭ ਤੋਂ ਖਤਰਨਾਕ ਧਾਰਾ ਉਹ ਲਾਤੀ ਤਿੰਨ ਸੌ ਸੱਤ, ਕਿ ਇਰਾਦਾ ਕਤਲ, ਪ੍ਰਧਾਨ ਮੰਤਰੀ ਨੂੰ ਕਤਲ ਕਰਨਾ ਚਾਹੁੰਦੇ ਸੀ।
ਜੀ ਹੂੰ ਜੀ ਜੀ ਹੂੰ
ਜਦ ਭੁੱਖੇ ਭੁੱਖੇ ਨੰਗੇ ਲੋਕ ਵਿਚਾਰੇ ਜਿਹੜੇ ਆਪਣੀ ਮਿਹਨਤ ਨੂੰ ਲੁੱਟੇ ਜਾਣ ਤੋਂ ਬਚਾਉਣ ਵਾਸਤੇ ਦਿੱਲੀ ਦੀਆਂ ਸਰਹੱਦਾਂ ਤੇ ਬੈਠੇ ਹੋਣ, ਜਿਨ੍ਹਾਂ ਦਾ ਸੱਤ ਸੌ ਤੋਂ ਉੱਪਰ ਸਾਥੀ ਸ਼ਹੀਦ ਹੋ ਗਿਆ ਹੋਵੇ, ਉਹ ਕਹਿੰਦੇ ਸਾਨੂੰ ਸਾਡੀ ਫਸਲ ਦਾ ਪੂਰਾ ਮੁੱਲ ਦਿਓ, ਸਾਨੂੰ ਗਰੰਟੀ ਦਿਓ।
ਹੂੰ ਜੀ ਜੀ ਹੂੰ
ਉਹ ਪ੍ਰਧਾਨ ਮੰਤਰੀ ਨੂੰ ਕਤਲ ਕਰ ਰਹੇ, ਉਹ ਤਾਂ ਕੁੱਤਾ ਨਹੀਂ ਕਤਲ ਕਰ ਰਿਹਾ ਇੱਕ ਸਮਰੱਥ।
ਜੀ
ਜਦੋਂ ਇਹ ਬੰਦਿਆਂ ਦੀ ਹਾਲਤ ਹੋਵੇ, ਅੰਦੋਲਨ ਦੇ ਵਿੱਚ ਹੋਣ, ਔਰ ਜਿਹੜੇ ਬੰਦਿਆਂ ਨੇ ਦੇਖਿਆ ਅੰਦੋਲਨ ਦਿੱਲੀ ਦੇ ਆਲੇ ਦੁਆਲੇ ਬੈਠੇ, ਜਿੱਥੇ ਉਹ ਬੈਠੇ ਸੀ, ਉਹ ਲੋਕ ਤਾਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ।
ਜੀ ਹੂੰ ਬਿਲਕੁਲ।
ਉਹਨਾਂ ਦੇ ਉੱਤੇ ਐਡੀਆਂ ਸੰਗੀਨ ਧਾਰਾਵਾਂ ਲਾਤੀਆਂ, ਲਓ ਜੀ ਕਹਿੰਦੇ ਨੇ ਤਾਂ ਪ੍ਰਧਾਨ ਮੰਤਰੀ ਨੂੰ ਕਤਲ ਕਰਨਾ ਸੀ, ਤੇ ਉਹਦੇ 'ਚ ਲਾ ਕੇ ਸੰਗੀਨ ਧਾਰਾਵਾਂ ਚਲਾਨ ਪੇਸ਼ ਕਰਤਾ।
ਹੂੰ
ਹੁਣ ਉੱਥੇ ਅਦਾਲਤ ਉਹਨਾਂ ਨੂੰ ਸਮਨ ਕਰਦੀ ਹੈ। ਅਦਾਲਤਾਂ ਦੇ ਜਿਹੜੇ ਸਮਨ ਕੱਢੇ ਹੁੰਦੇ ਹੈ, ਉਹਨਾਂ ਸਮਨਾਂ ਦੀ ਪੁਲਿਸ ਤਮੀਲ ਨਹੀਂ ਕਰਾ ਸਕਦੀ।
ਹੂੰ ਜੀ
ਸਮਨਾਂ ਤੋਂ ਬਾਅਦ ਫਿਰ ਇੱਕ ਬੇਲੇਬਲ ਵਾਰੰਟ ਹੁੰਦਾ ਹੈ ਕਿ ਜ਼ਮਾਨਤ ਲੈ ਲਿਓ ਜੀ, ਆਹ ਵਾਰੰਟ ਕੱਢਦਾ ਤੇ ਜ਼ਮਾਨਤ ਲੈ ਕੇ ਤੁਸੀਂ ਉਹਨੂੰ ਕਹਿ ਦਿਓ ਵੀ ਭਾਈ ਤੂੰ ਆ ਜੀ।
ਹੂੰ ਹੂੰ ਹੂੰ
ਉਹ ਬੇਲੇਬਲ ਵਾਰੰਟ ਵੀ ਮੇਰੇ ਖਿਆਲ ਵੀ ਬਹੁਤੇ ਥਾਵਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਆ ਉਹ ਤਮੀਲ ਨਹੀਂ ਕਰਾਏ ਜਾਂਦੇ, ਕਿਉਂਕਿ ਪੁਲਿਸ ਵੀ ਡਰਦੀ ਹੈ ਵੀ ਆਪਾਂ ਕਿਸਾਨਾਂ ਨਾਲ ਕਿਉਂ ਪੰਗਾ ਲਈਏ।
ਜੀ ਹੂੰ
ਅਲਟੀਮੇਟਲੀ ਉਹਨਾਂ ਸਾਰਿਆਂ ਨੂੰ, ਪੱਚੀ ਕਿਸਾਨਾਂ ਨੂੰ ਹੁਣ ਇਹਨਾਂ ਨੇ ਜਿਹੜਾ ਹੈਗਾ ਜੀ ਉਹ ਗੈਰ ਹਾਜ਼ਰ ਕਰਾਰ ਦਿੱਤਾ ਔਰ ਉਹਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ, ਕਹਿੰਦੇ ਜੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਲਿਆਓ, ਅਦਾਲਤ ਨੇ ਹੁਕਮ ਕਰਤਾ।
ਹੂੰ ਜੀ ਹੂੰ
ਪਰ ਫੇਰ ਸਵਾਲ ਉੱਤੇ ਆਉਂਦਾ ਹੈ ਕਿ ਲੜਾਈ ਜਿਹੜੀ ਹੈਗੀ ਹੈ ਕਿਸਾਨਾਂ ਦੀ ਕੇਂਦਰ ਨਾਲ ਆ, ਪੰਜਾਬ ਸਰਕਾਰ ਨੂੰ ਖਾਮਖਾ ਵਿੱਚ ਕੀ ਹੋ ਗਿਆ?
ਹੂੰ
ਪੰਜਾਬ ਸਰਕਾਰ ਨੇ ਮੱਲੋ ਮੱਲੀ ਆਪਦੇ ਗਲ 'ਚ ਜਿਹੜਾ ਰੱਸਾ ਕਿਉਂ ਪਾ ਲਿਆ?
ਜੀ
ਪੰਜਾਬ ਸਰਕਾਰ ਨੂੰ ਧਾਰਾਵਾਂ ਤਿੰਨ ਸੌ ਸੱਤ ਵਗੈਰਾ ਲਾਉਣ ਦੀ ਕੀ ਲੋੜ ਸੀ?
ਹੂੰ
ਹੁਣ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਚੰਦੀ ਸਾਹਿਬ ਕਿ ਪੰਜਾਬ ਸਰਕਾਰ ਦੋ ਦਿੱਲੀਆਂ ਦੇ ਇਸ਼ਾਰੇ ਤੇ ਚੱਲਦੀ ਹੈ।
ਜੀ
ਇੱਕ ਦਿੱਲੀ ਹੈਗੀ ਹੈ ਕੇਜਰੀਵਾਲ ਦੀ, ਜੋ ਹੁਕਮ ਉੱਥੋਂ ਆਉਂਦਾ ਉਹ ਕਰਦਾ।
ਹੂੰ
ਦੂਜੀ ਜਿਹੜੀ ਹੈਗੀ ਹੈ ਦਿੱਲੀ ਹੈ ਉਹ ਨਰਿੰਦਰ ਮੋਦੀ ਵਾਲੀ ਹੈ, ਭਾਰਤ ਸਰਕਾਰ, ਇੰਡੀਅਨ ਸਟੇਟ।
ਜੀ
ਜੋ ਇੰਡੀਅਨ ਸਟੇਟ ਕਹਿੰਦੀ ਹੈ ਉਹ ਹੈ, ਜਦੋਂ ਅਸੀਂ ਇਹਨਾਂ ਨੂੰ ਵੋਟਾਂ ਪਾ ਕੇ ਬਾਨਵੇਂ ਐਮਐਲਏ ਦਿੱਤੇ ਹੈ, ਸਰਕਾਰ ਬਣਾਈ ਹੈ, ਉਦੋਂ ਕੀ ਸੋਚ ਕੇ ਬਣਾਈ ਸੀ ਸਰਕਾਰ?
ਹੂੰ ਜੀ
ਇਹ ਸੋਚ ਕੇ ਬਣਾਈ ਸੀ ਕਿ ਖੇਤਾਂ ਦਾ ਪੁੱਤ ਹੈ ਭਗਵੰਤ ਮਾਨ, ਇਹ ਵਿਚਾਰਾ ਬੰਬੀਆਂ ਦੇ ਉੱਤੇ ਵੀ ਸੌਂਦਾ ਰਿਹਾ ਰਾਤ ਨੂੰ, ਇਹ ਨਾਟਕ ਵੀ ਖੇਡਦਾ ਰਿਹਾ, ਔਰ ਇਹ ਜਿਹੜਾ ਸਾਡੀ ਨੁਮਾਇੰਦਗੀ ਕਰੂ।
ਹੂੰ
ਪਰ ਲੱਗਦਾ ਇਉਂ ਹੈ ਕਿ ਜਿਵੇਂ ਕਿਸਾਨਾਂ ਦੇ ਪਰਚੇ ਹੋ ਰਹੇ ਹੈ, ਉਹਨਾਂ ਦੇ ਉੱਤੇ ਸੰਗੀਨ ਧਾਰਾਵਾਂ ਲਾਈਆਂ ਜਾ ਰਹੀਆਂ।
ਹੂੰ ਹੂੰ
ਇਹ ਤਾਂ ਚੰਦੀ ਸਾਹਿਬ ਫਿਰ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇਹ ਕਿਸਾਨਾਂ ਦਾ ਜਾਂ ਖੇਤਾਂ ਦਾ ਪੁੱਤ ਨਾ ਹੋਣ ਕਰਕੇ ਪੁੱਤ ਕਿਸੇ ਵੱਡੀ ਹਕੂਮਤ ਹੈ, ਤੇ ਜੋ ਵੱਡੀ ਹਕੂਮਤ ਚਾਹੁੰਦੀ ਹੈ, ਇਹਦੇ ਪਿੱਛੇ ਦਿਮਾਗ ਤਾਂ ਚੱਲਦਾ ਕੇਂਦਰ ਸਰਕਾਰ ਦਾ, ਹੱਥ ਜਿਹੜੇ ਹੈਗੇ ਆ ਤੇ ਜਿਹੜੀ ਸਾਰੀ ਕਾਰਵਾਈ ਚੱਲਦੀ ਹੈ ਉਹ ਚੱਲਦੀ ਹੈ ਪੰਜਾਬ ਸਰਕਾਰ ਦੀ।
ਜੀ ਬਿਲਕੁਲ। ਹੂੰ
ਇੱਥੇ ਪੰਜਾਬ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਜਾਂਦੀਏ ਬੁਲਾਏ ਦੁਪਹਿਰਾ ਕੱਸ ਜਾ, ਕਿਉਂ ਤੁਸੀਂ ਇਹ ਪੰਗੇ ਲੈ ਰਹੇ ਹੋ?
ਜੀ।
ਜੇ ਤੁਹਾਨੂੰ ਭਾਈ ਤੁਹਾਨੂੰ ਤੁਹਾਨੂੰ ਰਾਜ ਕਰਨ ਤੋਂ ਕੋਈ ਰੋਕ ਰਿਹਾ ਨਹੀਂ, ਤੁਹਾਡੇ ਕੋਲ ਸਪਸ਼ਟ ਬਹੁਮਤ ਹੈ।
ਹੂੰ ਹੂੰ
ਵੱਖਰੀ ਗੱਲ ਹੈ ਕਿ ਤੁਸੀਂ ਰੌਲਾ ਪਾਉਂਦੇ ਰਹੇ ਹੋ ਜੀ, ਆਪਰੇਸ਼ਨ ਜਿਹੜਾ ਹੈਗਾ ਲੋਟਸ ਚੱਲ ਰਿਹਾ ਜੀ, ਸਾਡੇ ਬੰਦੇ ਖਰੀਦੇ ਜਾ ਰਹੇ ਹੈ ਜੀ, ਸਾਡੇ ਬੰਦਿਆਂ ਨੂੰ ਪੱਚੀ ਪੱਚੀ ਲੱਖ ਰੁਪਏ ਦਿੰਦੇ ਸੀ, ਉਹਨਾਂ ਨੂੰ ਤੁਹਾਡੇ ਬੰਦੇ ਖਰੀਦਣ ਦੀ ਕੀ ਲੋੜ ਹੈ?
ਹੂੰ
ਜੇ ਆਪਾਂ ਕਹੀਏ ਭਾਰਤੀ ਜਨਤਾ ਪਾਰਟੀ ਜਾਂ ਨਰਿੰਦਰ ਮੋਦੀ ਨੂੰ ਬੰਦੇ ਖਰੀਦਣ ਦੀ ਕੀ ਲੋੜ ਹੈ?
ਹੂੰ ਹੂੰ ਹੂੰ
ਪਹਿਲਾਂ ਤੁਹਾਡੇ ਬੰਦੇ ਖਰੀਦਣਗੇ, ਆਪਦੀ ਸਰਕਾਰ ਬਣਾਉਣਗੇ, ਫਿਰ ਉਹ ਲੋਕ ਵਿਰੋਧੀ ਕੰਮ ਕਰਨਗੇ, ਆਲਾਮੇ ਉਹਨਾਂ ਤੇ ਜਾਣਗੇ।
ਬਿਲਕੁਲ।
ਜਦੋਂ ਤੁਸੀਂ ਉਹਨਾਂ ਦੇ ਕੁਹਾੜੇ ਦਾ ਦਸਤਾ ਬਣੇ ਹੋਏ ਹੋ, ਕੁਹਾੜੇ ਦਾ ਬਾਹਾਂ ਬਣੇ ਹੋਏ ਹੋ, ਤੇ ਭਾਈ ਉਹਨਾਂ ਦਾ ਕੰਮ ਤਾਂ ਹੋਈ ਜਾਂਦਾ।
ਹੂੰ
ਉਹਨਾਂ ਨੇ ਉਹ ਸਰਕਾਰ ਤਬਦੀਲ ਕਰਕੇ ਉਹਨਾਂ ਨੇ ਕੀ ਲੈਣੀ ਹੈ?
ਬਿਲਕੁਲ।
ਐਦੂੰ ਵਧੀਆ ਸਰਕਾਰ ਉਹਨਾਂ ਨੂੰ ਕੋਈ ਮਿਲ ਸਕਦੀ ਹੈ ਜਿਹੜੀ ਉਹਨਾਂ ਦੇ ਹੁਕਮ ਦੀ ਤਮੀਲ ਕਰੇ।
ਹੂੰ ਹੂੰ
ਸੋ ਕੁੱਲ ਮਿਲਾ ਕੇ ਮੈਨੂੰ ਇਹ ਲੱਗਦੀ ਹੈ ਕਿ ਇੱਕ ਕਮਲੀ ਤੇ ਦੂਜੀ ਪੈ ਗਈ ਸਿਵਿਆਂ ਦੇ ਰਾਹ।
ਜੀ।
ਸਾਡੀ ਪੰਜਾਬ ਸਰਕਾਰ ਦੀ ਹਾਲਤ ਇਹ ਹੈ।
ਹੂੰ ਹੂੰ
ਇੱਥੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਸਾਡੇ ਲੋਕ ਜਦੋਂ ਫੈਸਲਾ ਕਰਦੇ ਆ ਨਾ, ਉਹ ਇੰਨੇ ਜਜ਼ਬਾਤੀ ਹੋ ਕੇ ਫੈਸਲਾ ਕਰਦੇ, ਉਹ ਇਹ ਨਹੀਂ ਦੇਖਦੇ ਕਿ ਜਿਹਨੂੰ ਅਸੀਂ ਲੈ ਕੇ ਆ ਰਹੇ ਹਾਂ ਉਹ ਕਿੰਨਾ ਕੁ ਭਲਾ ਮਾਨਸ ਹੈ।
ਹੂੰ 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 ਹੂੰ
ਅਸੀਂ ਇਹ ਸੋਚਦੇ ਪੰਜਾਬ ਦੇ ਵਿੱਚ ਜਿੰਨਾ ਕੁ ਮੇਰਾ ਦੇਖਣ ਦਾ ਸਮਾਂ ਹੈ ਜੀ, ਮੈਂ ਜਿੰਨਾ ਕੁ ਦੇਖਿਆ, ਪੰਜਾਬ ਦੇ ਵਿੱਚ ਕਦੇ ਵੀ ਜਿਹੜੀ ਪੋਲਿੰਗ ਆ ਪੋਜ਼ਿਟਿਵ ਨਹੀਂ ਹੁੰਦੀ।
ਹੂੰ ਹੂੰ ਹੂੰ
ਉੱਥੇ ਇਹ ਨਹੀਂ ਕਿ ਸੁਖਵਿੰਦਰ ਸਿੰਘ ਚੰਦੀ ਚੰਗਾ ਬੰਦਾ, ਆਪਾਂ ਚੰਗੇ ਬੰਦੇ ਨੂੰ ਵੋਟਾਂ ਪਾਉਣਗੇ।
ਜੀ।
ਉੱਥੇ ਉਹ ਕਹਿਣਗੇ ਬਖਤੌਰ ਮਾੜਾ ਬੰਦਾ, ਆਪਾਂ ਇਹਨੂੰ ਹਟਾਉਣਾ।
ਹੂੰ ਹੂੰ
ਉਹ ਮੈਨੂੰ ਹਟਾਉਣ ਵਾਸਤੇ ਸਾਰਾ ਜ਼ੋਰ ਲਾਉਣਗੇ ਤੇ ਮੁੜ ਕੇ ਭਾਵੇਂ ਕਾਲਾ ਚੋਰ ਆ ਜੀ, ਇਹ ਸੋਚਦੀ ਹੈ।
ਹੂੰ
ਇਸ ਲਈ ਸਾਡੇ ਲੋਕਾਂ ਨੇ ਇੱਥੇ ਵੀ ਕੋਈ ਕਸਰ ਨਹੀਂ ਛੱਡੀ। ਤੇ ਨਾਲ ਕਿਉਂਕਿ ਜਿਹੜੇ ਬਾਹਰ ਗਏ ਹੋਏ ਆ ਸਾਡੇ ਭੈਣ ਭਰਾ, ਉਹ ਵੀ ਤਾਂ ਸਾਡੇ ਵਿੱਚੋਂ ਹੀ ਹੈ, ਸੁਭਾਅ ਉਹਨਾਂ ਦਾ ਵੀ ਹੋਏ ਹੈ, ਤੇ ਕਸਰ ਉਹਨਾਂ ਨੇ ਵੀ ਕੋਈ ਨਹੀਂ ਛੱਡੀ ਸੀ।
ਜੀ। ਹੂੰ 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 ਹੂੰ
ਤੁਸੀਂ ਦੇਖੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਲੈ ਕੇ ਮਨਪ੍ਰੀਤ ਬਾਦਲ ਹੋਰਾਂ ਤੱਕ ਹੁੰਦੇ ਹੋਏ ਕਿੰਨਾ ਪੈਸਾ ਸਾਡੇ ਬਾਹਰਲੇ ਲੋਕਾਂ ਨੇ ਦਿੱਤਾ ਇਹਨਾਂ ਨੂੰ।
ਜੀ।
ਕਾਹਦੇ ਵਾਸਤੇ ਦਿੱਤਾ ਸੀ? ਇਸ ਵਾਸਤੇ ਕਿ ਇਹ ਸਾਡੇ ਸੂਬੇ ਦਾ ਕੋਈ ਸੁਧਾਰ ਕਰਨਗੇ। ਤੇ ਹਾਲਤ ਸੁਧਾਰ ਆ ਦੇਖਿਆ ਜਾਂਦਾ ਕਿ ਜਿਹੜਾ ਅੰਨਦਾਤਾ ਹੈ, ਅੰਨਦਾਤਾ ਇਸ ਵੇਲੇ ਬੁਰੇ ਹਾਲਾਤਾਂ ਚੋਂ ਗੁਜ਼ਰ ਰਿਹਾ ਹੈ, ਤੇ ਉਸ ਅੰਨਦਾਤੇ ਦੇ ਖਿਲਾਫ ਤਿੰਨ ਸੌ ਸੱਤ ਵਰਗੀਆਂ ਧਾਰਾਵਾਂ ਲਾ ਕੇ ਉਹਨਾਂ ਦੇ ਉਹਨਾਂ ਨੂੰ ਮੁਲਜ਼ਮ ਬਣਾਇਆ ਜਾਂਦਾ ਹੈ ਔਰ ਉਹਨਾਂ ਦੇ ਘਰਾਂ ਤੇ ਰੇਡਾਂ ਕੀਤੀਆਂ ਜਾਂਦੀਆਂ, ਛਾਪੇ ਮਾਰੇ ਜਾ ਰਹੇ ਹੈ।
ਜੀ। ਹੂੰ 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 ਜੀ।
ਇੱਥੇ ਹੁਣ ਸੁਰਜੀਤ ਸਿੰਘ ਫੂਲ ਦਾ ਬਿਆਨ ਆ ਗਿਆ ਜੀ, ਉਹ ਕਹਿੰਦਾ ਭਾਵੇਂ ਸਾਡੇ ਤੇ ਤਿੰਨ ਸੌ ਸੱਤ ਕੀ ਤਿੰਨ ਸੌ ਦੋ ਲਾ ਦੇਣ, ਅਸੀਂ ਜ਼ਮਾਨਤਾਂ ਨਹੀਂ ਕਰਾਵਾਂਗੇ।
ਹੂੰ ਹੂੰ ਜੀ।
ਜੇ ਸਾਨੂੰ ਗ੍ਰਿਫਤਾਰ ਕਰਦੀ ਹੈ ਪੁਲਿਸ ਕਰ ਲਏ, ਬਾਹਰ ਵੀ ਤਾਂ ਅਸੀਂ ਭੁੱਖੇ ਤਿਹਾਏ ਬੈਠੇ ਹਾਂ, ਬਾਰਡਰਾਂ ਤੇ ਬੈਠੇ ਹਾਂ, ਜੇਲ੍ਹਾਂ 'ਚ ਬੈਠੇ ਰਵਾਂਗੇ, ਪਰ ਅਸੀਂ ਹੱਥ ਨਹੀਂ ਅੜਦੇ ਇਹਨਾਂ ਦੇ ਮੂਹਰੇ, ਅਸੀਂ ਇਹਨਾਂ ਦੀ ਮਿੰਨਤ ਨਹੀਂ ਕਰਦੇ ਕਿ ਜੀ ਸਾਨੂੰ ਫੜੋ ਨਾ, ਉਹ ਗੱਲ ਨਹੀਂ ਅਸੀਂ ਕਰਦੇ।
ਹੂੰ ਹੂੰ ਜੀ।
ਤਾਂ ਮੇਰੇ ਖਿਆਲ ਮੁਤਾਬਕ ਚੰਦੀ ਸਾਹਿਬ ਬਹੁਤ ਗਲਤ ਹੋ ਰਿਹਾ ਹੈ।
ਹੂੰ
ਆਪਣੇ ਲੋਕਾਂ ਦੇ ਉੱਤੇ ਤੁਸੀਂ ਜ਼ੁਲਮ ਕਰੋ ਯਾਰ, ਇਹਦੇ ਨਾਲੋਂ ਤਾਂ ਫਿਰ ਸਾਨੂੰ ਚਰਨਜੀਤ ਸਿੰਘ ਚੰਨੀ ਚੰਗਾ ਸੀ।
ਹੂੰ
ਜਿਹੜੇ ਚੰਨੀ ਨੇ ਉਦੋਂ ਕਹਿੰਦੀ ਸੀ, ਮੈਂ ਆਪ ਇਸਮੇਂ ਮੇਰਾ ਕਿਆ ਕਸੂਰ ਹੈ, ਮੈਂ ਆਪਣੇ ਲੋਕਾਂ ਤੇ ਗੋਲੀਆਂ ਚਲਾ ਦਿਆਂ, ਮੈਂ ਡਾਂਗਾਂ ਚਲਾ ਦਿਆਂ, ਮੈਂ ਕਿਸਾਨਾਂ ਨੂੰ ਮਾਰਾਂ, ਮੈਂ ਕਿਉਂ ਮਾਰਾਂ?
ਹੂੰ
ਉਹਨੇ ਇਹ ਗੱਲ ਕਹਿੰਦੀ ਸੀ।
ਬਿਲਕੁਲ ਜੀ।
ਔਰ ਉਹ ਬੰਦੇ ਦਾ ਜਿਹੜਾ ਹੈਗਾ, ਜਿਹੜਾ ਕੱਦ ਇੱਕ ਚਮਕੌਰ ਸਾਹਿਬ ਦੀ ਸੀਟ ਤੋਂ ਵੱਧ ਕੇ ਕੌਮੀ ਲੀਡਰ ਵਾਲਾ ਬਣ ਗਿਆ।
ਹੂੰ ਹੂੰ
ਔਰ ਤੁਸੀਂ ਦੇਖੋ ਜਲੰਧਰ ਦੇ ਵਿੱਚੋਂ ਜੇ ਉਹਨੇ ਪਾਰਲੀਮੈਂਟ ਦੀ ਚੋਣ ਜਿੱਤੀ ਹੈ ਤੇ ਇਹਨਾਂ ਗੱਲਾਂ ਕਰਕੇ ਜਿੱਤੀ ਹੈ ਕਿ ਯਾਰ ਘੱਟੋ ਘੱਟ ਬੰਦੇ ਨੇ ਜੁਰਤ ਤਾਂ ਕੀਤੀ ਨਾ, ਉਹਨੇ ਅੱਖਾਂ ਤਾਂ ਦਿਖਾਈਆਂ।
ਹੂੰ ਜੀ।
ਔਰ ਕੇਂਦਰ ਨੂੰ ਅੱਜ ਵੀ ਪਾਰਲੀਮੈਂਟ ਦੇ ਵਿੱਚ ਅੱਖਾਂ ਦਿਖਾਉਂਦੇ। ਤੇ ਸਾਡੇ ਜਿਹੜੇ ਖੇਤਾਂ ਦੇ ਪੁੱਤ ਸੀ, ਖੇਤਾਂ ਦੇ ਪੁੱਤ ਦਾ ਹੁਣ ਤੁਸੀਂ ਦੇਖ ਲਓ ਵੀ ਕੀ ਯੋਗਦਾਨ ਹੈ, ਕਿੰਨੀ ਕੁ ਵੱਡੀ ਉਹਨੇ ਜਿਹੜੀ ਹੈ ਕਿ ਆਪਣੇ ਭਾਈਚਾਰੇ ਦੀ ਮਦਦ ਕੀਤੀ ਹੈ।
ਹੂੰ।
ਸਗੋਂ ਜੋ ਚਾਹੁੰਦੇ ਆ ਦਿੱਲੀ ਵਾਲੇ ਉਹ ਕਰੀ ਜਾਂਦੇ ਆ ਜੀ।
ਢਿੱਲੋਂ ਸਾਹਿਬ, ਬਾਹਲਾ ਜ਼ਿਆਦਾ ਸਿਰ ਸੁੱਟਿਆ ਹੋਇਆ, ਮੈਂ ਤਾਂ ਹੈਰਾਨ ਆ ਉਹਨਾਂ ਨੂੰ। ਕੇਜਰੀਵਾਲ ਨੂੰ ਬੰਦਾ ਹਟਾਉਣ ਦੀ ਲੋੜ ਹੀ ਨਹੀਂ। ਇਹ ਜਿੰਨਾ ਗਡੋਇਆ ਰੀਂਗਦਾ, ਇਦਾਂ ਰੀਂਗ ਰਿਹਾ ਭਗਵੰਤ ਮਾਨ। ਭਾਵੇਂ ਦੁੱਖ ਲੱਗੇ ਝਾੜੂ ਵਾਲਿਆਂ ਨੂੰ, ਕਿਉਂਕਿ ਚਲੂਣੇ ਵੀ ਬਹੁਤ ਲੜਦੇ ਹੁੰਦੇ ਗੱਲ ਸਾਡੀ ਗੱਲ ਦਾ। ਜਿੱਦਾਂ ਇਹ ਗਿਰਗਟ ਵਾਂਗੂ ਜਿੱਦਾਂ ਸਿਰ ਸੁੱਟ ਕੇ ਲੱਗਾ ਹੋਇਆ, ਉਹਨਾਂ ਨੂੰ ਬਿਲਕੁਲ ਹੀ ਇਹੋ ਜਿਹਾ ਤਾਂ ਉਹਨਾਂ ਨੂੰ ਬੰਦਾ ਚਾਹੀਦਾ ਜੀ ਹਜ਼ੂਰੀ ਵਾਲਾ। ਚਾਰ ਚਫੇਰੇ ਉਹਨਾਂ ਨੇ ਆਪਣੀ ਟੀਮ ਲਾਈ ਹੋਈ ਹੈ, ਜੋ ਕਹਿੰਦੇ ਉਹ ਕਰੀ ਜਾਂਦਾ ਆ। ਆਉਣ ਵਾਲਾ ਸਮਾਂ ਜਿਹੜਾ ਉਹ ਖਾਸ ਕਰਕੇ ਉਹਨਾਂ ਦਾ ਤਾਂ ਜੋ ਜਾਣਾ ਹੀ ਜਾਣਾ, ਪਰ ਇਹਨੇ ਆਪਣਾ ਬਿਲਕੁਲ ਜਿਹੜਾ ਕਹਿੰਦਾ ਮਹਿੰਦਰ ਮਾਸਟਰ ਦਾ ਮੁੰਡਾ, ਕਦੇ ਨਹੀਂ ਇਹਨੇ ਕਿਹਾ ਮੈਂ ਸਰਦਾਰ ਮਹਿੰਦਰ ਸਿੰਘ ਦਾ ਮਹਿੰਦਰ ਮਾਸਟਰ ਦਾ ਮੁੰਡਾ, ਤਾਂ ਉਹ ਵਾਕਿਆ ਮਹਿੰਦਰ ਮਾਸਟਰ ਦਾ ਮੁੰਡਾ ਹੀ ਰਹਿ ਗਿਆ। ਨਾ ਇਹਨੇ ਕਦੇ ਆਪਣੇ ਪਿਓ ਨੂੰ ਸਰਦਾਰ ਕਿਹਾ ਤੇ ਨਾ ਇਹਨੇ ਆਪਣੀ ਸਰਦਾਰੀ ਰੱਖੀ ਆ। ਭੀੜ।